ਬਾਈ ਬਾਈ ਬੱਲੇ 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 ਹੈ, ਅੱਜ ਤਾਂ ਕਿਆ ਸਿਸਟਮ ਬਣਾਇਆ ਬਾਈ ਅੱਜ। ਇੱਧਰ ਗੋਭੀ ਕੱਦੂਕਸ ਕਰੀ ਵੀ ਆ, ਆਹ ਗਾਜਰਾਂ ਲੱਗਦੀਆਂ ਮੈਨੂੰ ਹੈ, ਤੇ ਆਹ ਵੀ ਗਾਜਰਾਂ ਲੱਗਦੀਆਂ, ਆਹ ਬੱਲੇ ਆ ਮਸਾਲਾ ਹੈ, ਇੱਧਰ ਨੂਣ ਪਿਆ, ਆਹ ਕਿਆ ਪਿਆ ਏ?
ਹੂੰ। ਮਸਾਲਾ। ਦੇਖ ਲਾ ਚੈੱਕ ਕਰਕੇ।
ਇਹ ਵੀ ਕੋਈ ਚੀਜ਼ ਲੱਗਦੀ ਮੈਨੂੰ ਅੱਜ ਸਪੈਸ਼ਲ ਚੀਜ਼ ਬਣਦੀ ਲੱਗਦੀ ਕੋਈ।
ਬਣਦੀ ਨਹੀਂ ਤੇ ਤੇ ਬਣਵਾਉਣੀ ਆ ਮੈਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਤੇ ਹਾਂ,
ਅੱਜ ਤੈਨੂੰ ਤੇ ਤੇ ਨਵੀਂ ਡਿਸ਼ ਖਾ ਕੇ ਜਾਣੀ ਅਸੀਂ।
ਅੱਛਾ ਕਮਾਲ ਹੈ, ਦੱਸ ਮੇਤੇ ਕਿਆ ਬਣਾਉਣਾ ਏ?
ਹਾਂ, ਤੇ ਤੇ ਬਣਵਾਉਂਗੀ ਮੈਂ, ਤੈਨੂੰ ਦੱਸੀ ਜਾਣਾ, ਤੂੰ ਤਿਆਰੀ ਕਰੀ ਜਾ ਉੱਕਣਾ ਹੀ।
ਹਾਂ ਅੱਛਾ, ਕੋਈ ਸਪੈਸ਼ਲ
ਹੋਰ ਕਿਆ। ਮੈਨੂੰ ਮੇਰੀ ਭਰਜਾਈ ਨੇ ਸਿਖਾਈ ਤੇ ਮੈਂ ਤੈਨੂੰ ਸਿਖਾ ਦੇਣੀ ਆ।
ਕੋਈ ਸਪੈਸ਼ਲ ਚੀਜ਼ ਹੈ।
ਹਾਂ, ਸਪੈਸ਼ਲ ਆ।
ਤੇ ਭਾਈ ਹੁਣ ਮੈਨੂੰ ਤਾਂ ਪਤਾ ਨਹੀਂ ਕਿਆ ਬਣਾਉਣਾ, ਦੇਖਦੇ ਆਂ ਪਰ ਹੁਣ ਕਿਆ ਬਣਦਾ ਹੈ।
ਹਾਂ
ਤੇ ਹੁਣ ਮਨ- ਮੈਂ ਹੁਣ ਫੇਰ ਕੁਕਿੰਗ ਮੈਂ ਕਰਨੀ ਅੱਜ ਇਹਦਾ ਮਤਲਬ।
ਹਾਂ, ਕੁਕਿੰਗ ਤੈਂ ਕਰਨੀ ਸਾਰੀ।
ਅੱਛਾ, ਮਾ ਮਾਸਟਰ ਸ਼ੈਫ ਸਾਡੀ ਭੈਣੇ ਆ, ਪਰ ਅਹ, ਕਰਨਾ ਮੈਂ ਆ ਸਾਰਾ ਹੈ।
ਤੈਨੂੰ ਮੈਂ ਦੱਸੂਗੀ, ਤਿਆਰੀ ਕਰ ਲਈ। ਕਰਨਾ ਤਾਂ ਹੈ, ਖਾਣਾ ਸੀ ਤੇਰੇ ਹੱਥ ਦਾ।
ਅੱਛਾ ਠੀਕ ਹੈ। ਤੇ ਲਓ ਜੀ, ਆਹ ਪੈ ਗਈ ਬੰਦ ਗੋਭੀ, ਇਹ ਪ- ਕੱਦੂਕਸ ਕਰੀ ਵੀ ਬੰਦ ਗੋਭੀ ਹੈ।
ਹੂੰ, ਬੰਦ ਗੋਭੀ ਕੱਦੂਕਸ ਕਰਿਆ ਵਾ। ਚੱਲ ਵੈਸੇ ਤੈਨੂੰ ਦੱਸ ਦਿੰਦੀ ਮੈਂ, ਅਸੀਂ ਬਣਾਉਣ ਲੱਗੇ ਆ ਮਨਚੂਰੀਅਨ।
ਤੇ ਹੂੰ ਅੱਛਾ, ਵਾਹ ਵੀ ਵਾਹ, ਫਿਰ ਤਾਂ ਅੱਜ ਮੇਰੇ ਪੈਸੇ ਬਚਾ ਲੂੰਗੀਆਂ।
ਹੂੰ। ਹੋਰ
ਹਾਂ ਤੇ
ਬਚਾਉਣੇ ਵੀ ਚਾਹੀਦੇ ਵੈਸੇ, ਬਾਹਰ ਦੀ ਚੀਜ਼ ਖਾਣ ਨਾਲੋਂ ਕਿਤੇ ਕਿਤੇ ਘਰ ਦੇ ਵੀ ਖਾਣੀ ਚਾਹੀਦੀ ਹੈ।
ਹਾਂ, ਇਹ ਬਾਈ ਅੱਜ ਅਸੀਂ ਕਰ ਰਹੇ ਆ ਬਾਈ ਦੇ ਜਨਮ ਦਿਨ ਦੀ ਪਾਰਟੀ ਅਜੇ ਘਰਾਂ ਹੀ, ਹੋਮਮੇਡ ਪਾਰਟੀ ਚੱਲ ਰਹੀ ਹੈ ਅਜੇ।
ਹੋਰ ਬਾਕੀ ਬਾਅਦ ਚੋਂ ਕਰੂੰਗੇ।
ਹਾਂ, ਬਾਕੀ ਬਾਅਦ ਚੋਂ ਕਰੋਗੇ, ਠੀਕ ਨੀ। ਇਹ ਹਜੇ ਜਿਹੜਾ ਘਰਾਂ ਕੁਛ ਜੋ ਕੁਛ ਅਸੀਂ ਘਰਾਂ ਬਣਾਉਣਾ, ਉਹ ਜੋ ਆਪ ਖਾਣੇ ਨੂੰ ਦਿਲ ਦਿਲ ਕਰਦਾ ਉਹ ਲੱਗੇ ਬਣਾਉਣ।
ਹੂੰ।
ਬਾਕੀ ਜਿੱਦਣ ਬਾਈ ਭਾਬੀ ਆ ਜਾਊਗੀ ਉਦਣ ਫਿਰ ਕਰਾਂਗੇ ਪਾਰਟੀ, ਠੀਕ ਨੀ। ਇਹ ਹੁਣ ਫਿਲਹਾਲ ਸਾਡੇ ਨਿਆਣੇ ਆਏ ਵੇ ਆ, ਭਾਣਜੇ ਭਾਣਜੀਆਂ ਹਨਾ, ਨਿਆਣੇ ਕਹਿੰਦੇ ਵੀ ਕੋਈ ਖਾਣਾ, ਤਾਂ ਕਰਕੇ ਫਿਰ ਹੁਣ ਕੁਛ ਲੱਗੇ ਆ ਘਰਾਂ ਬਣਾਉਣ।
ਘਰ ਲੱਗੇ ਕਰਨ ਅਸੀਂ ਆਪਣਾ, ਵੀ ਚਲ ਬਣਾ ਕੇ ਦੇਖਦੇ ਆ ਨਾ।
ਹਾਂ, ਕੁਕਿੰਗ। ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ। ਹਾਂ, ਇਹਦਾ ਕੁਛ
ਉਦੋਂ ਸਾਨੂੰ ਜੈਸਮੀਨ ਨੇ ਖਿਲਾਏ ਤੇ ਅਸੀਂ ਅੱਜ ਜੈਸਮੀਨ ਨੂੰ ਖਿਲਾ ਦੂੰਗੇ ਬਣਾ ਕੇ, ਹਨਾ।
ਸਹੀ ਗੱਲ ਆ। ਹਾਂ
ਉਦੋਂ ਸਾਨੂੰ ਜੈਸਮੀਨ ਨੇ ਖਿਲਾਏ ਤੇ ਬਈ ਕੰਢੇ ਪਰ ਵਿਆਹ ਕੇ ਖਿਲਾਏ ਤੇ ਉਹ ਹਾਂ ਹਾਂ ਹਾਂ, ਉੱਥੇ ਖਾਏ ਤੇ ਅੱਜ ਅਸੀਂ ਆਪਣੇ ਘਰਾਂ ਬਣਾ ਕੇ ਦੇਖਦੇ ਆ ਬਈ ਕਿਹੋ ਜਿਹਾ ਬਣਦਾ।
ਹਾਂ, ਸਹੀ ਗੱਲ ਆ। ਹਾਂ, ਦਰਿਆ ਦੇ ਕੰਢੇ ਪਰ ਹੈ। ਹਾਂ ਸਹੀ ਸਹੀ ਗੱਲ ਆ। ਅੱਜ ਘਰਾਂ ਲੱਗੇ ਭਾਈ ਬਣਾਉਣ। ਉਦਣ ਦੀਦੀ ਇੱਕ ਗੱਲ ਆ, ਪਰ ਸਵਾਦ ਬਹੁਤ ਬਣੇ ਤੇ ਹਨਾ, ਟੇਸਟੀ ਬਹੁਤ ਬਣੇ ਤੇ।
ਸਵਾਦ ਬਹੁਤ ਨੇ, ਹਾਂ। ਹੂੰ ਹੂੰ।
ਤੇ ਅੱਜ ਭਾਈ ਹੁਣ
ਅੱਜ ਦੇਖਦੇ ਆ, ਅਸੀਂ ਪਹਿਲੀ ਵਾਰ ਟਰਾਈ ਕਰਨ ਲੱਗੇ, ਪਰ ਸੱਚ ਵੀ ਬੋਲ ਦਿੰਦੇ ਆ।
ਆਹੋ ਕਿ ਜੇ ਜੇ ਭਾਈ ਗਲਤ ਹੋ ਗਏ ਤਾਂ ਮਾਫ ਕਰਿਓ।
ਹਾਂ, ਗਲਤ ਮਾਫ ਤਾਂ ਬਾਈ, ਜੇ ਕੁਝ ਹੋ ਗਿਆ ਤਾਂ ਮਾਫ ਕਰਿਓ, ਤੁਸੀਂ ਨਾ ਕਿਤੇ ਸਾਡੇ ਵਾਂਗੂ ਕਰ ਲਿਓ, ਤੁਸੀਂ ਧਿਆਨ ਰੱਖਿਓ ਅੱਗੇ ਵੀਡੀਓ 'ਚ।
ਆਹੋ, ਨਾ ਨਾ ਠੀਕ ਹੈ।
ਅਸੀਂ ਫਸਟ ਵਾਰੀ ਕਰਨ ਲੱਗੇ ਆ ਬਈ ਆਪਣਾ।
ਹਾਂ ਤੇ
ਵੈਸੇ ਸਾਨੂੰ ਜੈਸਮੀਨ ਨੇ ਕਈ ਵਾਰੀ ਖਿਲਾ ਤੇ ਘਰ ਵੀ ਖਿਲਾਏ ਸੀਗੇ, ਪਰ ਅਸੀਂ ਅੱਜ ਆਪ ਲੱਗੇ ਕਰਨ ਵੀ ਹੁਣ ਚਲੋ ਉਹਨੂੰ ਰੈਸਟ ਦੇਣੀ ਚਾਹੀਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ। ਜੈਸਮੀਨ ਹੈਗੀ ਆ ਜੀ ਰੈਸਟ ਪਰ, ਤੇ ਆਪਾਂ ਹੁਣ ਲੱਗੇ ਆ ਆਪ ਕੁਕਿੰਗ ਕਰਨ।
ਹੂੰ।
ਦੇਖਦੇ ਆ ਹੁਣ ਕਿਹੋ ਜਿਹਾ ਟੇਸਟ ਆਉਂਦਾ ਹੈ, ਕਿਆ ਚੀਜ਼ ਕਿੱਕਣਾ ਦੀ ਬਣਦੀ ਆ। ਹੁਣ ਦੀਦੀ ਇਹਦੇ ਮੈਂ ਕਿਆ ਪਾਉਣਾ ਹੋਰ? ਮ- ਅ, ਨਮਕ,
ਨਮਕ ਪਾ ਦੇਣਾ, ਉਹ ਮਸਾਲਾ ਕੱਦੂਕਸ ਬਣਾਇਆ, ਹਾਂ, ਤੇ ਉਹ ਉਹ ਕੌਰਨਫਲੋਰ ਪਾਉਣਾ ਤਾਂ ਕਰਕੇ।
ਹੂੰ, ਨੂਣ ਮਿਰਚ ਤੇ ਅੱਛਾ, ਠੀਕ ਆ ਠੀਕ ਆ ਠੀਕ ਆ।
ਆ ਲਓ ਜੀ, ਨੂਣ ਪਾ ਲਿਆ ਆਪਾਂ ਨੇ ਤੇ ਆ ਅਰਾਰੋਟ।
ਅਰਾਰੋਟ ਵੈਸੇ ਥੋੜਾ ਜਿਹਾ ਘੱਟ ਪਾਉਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਭਾਈ ਸਪੈਸ਼ਲ ਡਿਸ਼ ਕਰਨ ਲੱਗੇ ਆ ਤਿਆਰ ਹੈ। ਮੈਂ ਕਿਹਾ ਵੀ ਨਿਆਣਿਆਂ ਨੂੰ ਕੁਛ ਖਿਲਾਈਏ ਭਾਈ, ਜਨਮ ਦਿਨ ਕੱਲ੍ਹ ਬਾਈ ਦਾ ਹਨਾ, ਸੁੱਕਾ ਹੀ ਲੰਘ ਗਿਆ। ਤੇ ਇਹ ਕਹਿੰਦੇ ਤੇ ਵੀ ਨਿਆਣੇ ਕਹਿੰਦੇ ਤੇ ਵੀ ਮਨਚੂਰੀਅਨ ਲੈ ਕੇ ਆਇਓ, ਐਂ ਕਰਕੇ ਆਇਓ। ਫਿਰ ਅੱਜ ਅਸੀਂ ਸੋਚਿਆ ਵੀ ਚੱਲ ਘਰੇ ਬਣਾਈਏ ਮਨਚੂਰੀਅਨ ਹਨਾ, ਵੀ ਘਰ ਵਾਲੀ ਚੀਜ਼ ਚਲੋ ਵਧੀਆ ਹੁੰਦੀ ਹੈ, ਨਾਲੇ ਬੰਦੇ ਦਾ ਚਲੋ ਐਕਸਪੀਰੀਅੰਸ ਬਣਦਾ ਰਹਿੰਦਾ। ਜੇ ਕੱਲ੍ਹ ਨੂੰ ਕੋਈ ਚੀਜ਼ ਆਪਾਂ ਨੂੰ ਆਉਂਦੀ ਹੋਊਗੀ, ਕਿਤੇ ਆਪਾਂ ਬਾਹਰ ਅੰਦਰ ਗਏ, ਚਾਹੇ ਘੁੰਮਣੇ ਗਏ, ਬੰਦਾ ਆਪ ਬਣਾ ਕੇ ਖਾ ਲੈਂਦਾ ਹਨਾ, ਤੇ ਉਹੀ ਮੈਂ ਕਿਹਾ ਵੀ ਚੱਲ ਤਜਰਬਾ ਹੀ ਸਹੀ, ਤਾਂ ਕਰਕੇ ਅਸੀਂ ਲੱਗੇ ਘਰਾਂ ਬਣਾਉਣ।
ਹੂੰ, ਬਣਾ ਕੇ ਖਾ ਲਓ।
ਜੇ ਤਾਂ ਵਧੀਆ ਬਣ ਗਏ ਜੀ ਫਿਰ ਤਾਂ ਠੀਕ ਆ, ਨਹੀਂ ਜਾ ਕੇ ਫੜ ਲਿਆਵਾਂਗੇ, ਪੰਜ ਮਿੰਟ ਦਾ ਰਸਤਾ ਸਾਨੂੰ ਰੋਪੜ ਦਾ, ਠੀਕ ਆ।
ਹੋਰ ਕਿਆ।
ਇਹ ਵੀ ਇਹ ਵੀ ਇਹਨਾਂ ਨੂੰ ਹੱਲ ਦੱਸਤਾ, ਮੈਂ ਕਿਹਾ ਜੇ ਨਾ ਵਧੀਆ ਬਣੇ ਫਿਰ ਆਪਾਂ ਜਾ ਕੇ ਲਿਆਵਾਂਗੇ ਹਨਾ, ਵੀ ਪਹਿਲਾਂ ਆਪਾਂ ਘਰਾਂ ਬਣਾ ਕੇ ਦੇਖਦੇ, ਜੇ ਟੇਸਟੀ ਬਣੇ ਆ ਨਾ ਫਿਰ ਠੀਕ ਆ, ਫਿਰ ਚਾਹੇ ਕੱਲ੍ਹ ਨੂੰ ਇੱਕ ਵਾਰ ਫੇਰ ਬਣਾ ਲਾਂਗੇ।
ਆ ਲਓ ਜੀ, ਇਹ ਚ ਆਦਾ, ਮਿਰਚਾਂ, ਸਾਰਾ ਕੁਝ।
ਹੂੰ ਲਓ ਜੀ, ਪੈ ਗਿਆ ਮਸਾਲਾ ਸਾਰਾ ਹੈ। ਅਰਾਰੋਟ ਵੈਸੇ ਜ਼ਿਆਦਾ ਪਾਉਣਾ ਨਹੀਂ ਚਾਹੀਦਾ, ਖਰਾਬ ਕਰਦਾ ਹਨਾ। ਤੇ ਹਾਂ, ਜੁੜਨਾ ਇਹਦੇ ਗੱਲ ਆ, ਇਹ ਮਾੜਾ ਮੋਟਾ ਤਾਂ ਚਲੋ ਪਾਉਣਾ ਹੀ ਪੈਣਾ।
ਪਰ ਇਹਦੇ ਗੱਲ ਜੁੜਨਾ ਫਿਰ ਇਹ।
ਇਹ ਇਹ ਅਰਾਰੋਟ ਆ ਨਾ ਜਿਹੜਾ, ਆਪਾਂ ਨੂੰ ਮਾੜਾ ਮੋਟਾ ਤਾਂ ਪਾਉਣਾ ਹੀ ਪੈਣਾ। ਤੇ
ਜੈਸਮੀਨ ਨੇ ਉਦੋਂ ਵੈਸੇ ਤਿੰਨ ਚਮਚੇ ਪਾਏ ਦਿੱਤੇ ਨਾ, ਕਿੰਨੇ ਪਾਉਂਦੇ ਆਪਾਂ ਵੀ?
ਉੱਥੇ ਦੋ ਕੁ ਪਾ ਲੈਂਦੇ ਆ ਹਜੇ ਪਹਿਲਾਂ ਫਿਲਹਾਲ, ਤਿੰਨ ਪਾ ਲਾ ਚਲੋ।
ਨਹੀਂ ਨਹੀਂ,
ਜੁੜ ਜਾਣਾ, ਜੁੜਨਾ ਚਾਹੀਦਾ, ਜਾਂ ਜੁੜਨ ਲੱਗ ਗਿਆ ਬਸ ਫਿਰ।
ਪਹਿਲਾਂ ਦੇਖ ਹੋਣਾ ਇਹ ਜੁੜ ਵੀ ਰਿਹਾ।
ਤੇ ਬਸ ਚਮਚੇ ਵੀ ਟੀਸੀ ਕੱਢ ਮੈਂ ਪਾ ਤੇ ਦਿੱਤਾ।
ਚਲ
ਇਹ ਦੀਦੀ ਦੇ ਭੈਣ ਦੇ ਥੋੜਾ ਜਿਹਾ ਹੋਇਆ ਵਾ ਜੀ ਜ਼ਖਮ ਹੱਥ ਤੇ ਹਨਾ, ਤਾਂ ਕਰਕੇ ਮਿਰਚਾਂ ਲੱਗਦੀਆਂ, ਉਹਦੇ ਕਰਕੇ ਹੁਣ ਮਾਸਟਰ ਸ਼ੈਫ ਨੂੰ ਅੱਗੇ ਆਉਣਾ ਪੈ ਰਿਹਾ।
ਰਲਾ ਹੁਣ, ਰਲਾਣੇ ਨੂੰ।
ਤੇ ਤੇ ਮੈਂ ਹੁਣ ਕਰਦਾ ਜੀ ਇਹਨੂੰ, ਉਹ ਕਹਾਂ ਇਹਦੀ ਝੰਬੀ ਕਰ ਦੋ ਕਹਿੰਦਾ ਹੈ,
ਜਦ ਮੈਂ ਤੇਲ ਪਾ ਲਵਾਂ।
ਤੇਲ ਪਾ ਲਾ ਦੀ ਤੂੰ ਜਦ ਤੱਕ ਕੜਾਹੀ ਕੜੂਹੀ ਕਰ ਲਾ ਤੂੰ ਤਿਆਰ ਐਨ ਹਨਾ।
ਹੂੰ,
ਤੇ ਸਾਨੂੰ ਲਾਈਟ ਲੈਣੀ ਪਈ ਹੈ ਜੀ ਵੀਡੀਓ 'ਚ ਨਾਲ, ਕਿਉਂਕਿ ਬਾਹਰ ਹੋਇਆ ਵਾ ਬੱਦਲ ਬਹੁਤ ਜ਼ਿਆਦਾ, ਬੱਦਲ ਹੋਣ ਕਰਕੇ ਹਨੇਰਾ ਛਾਇਆ ਪਿਆ ਇੱਕ ਤਰ੍ਹਾਂ ਦਾ ਪੂਰਾ ਹਨਾ। ਤੇ ਲਾਈਟ ਰਸੋਈ ਵਾਲੀ ਤਾਂ ਚੱਲ ਰਹੀ ਆ, ਪਰ ਉਹ ਕੁਝ ਕਰ ਨਹੀਂ ਦੀ ਰਹੀ, ਤਾਂ ਕਰਕੇ ਹੁਣ ਅਸੀਂ ਲਾਈਟ ਜਿਹੜੀ ਅਸੀਂ ਯੂਜ਼ ਕਰਦੇ ਆ ਹਨੇਰੇ 'ਚ, ਸਾਨੂੰ ਅਸੀਂ ਸਪੈਸ਼ਲ ਬਲੌਗਿੰਗ ਵਾਸਤੇ ਲਿਆਂਦੀ ਵੀ ਆ, ਉਹ ਬਾਲਣੀ ਪਈ ਆ। ਤੇ ਲਓ ਜੀ, ਹੁਣ ਆਪਾਂ ਮਸਾਲਾ ਐਨ ਚੰਗੀ ਤਰ੍ਹਾਂ ਰਲਾ ਲਿਆ। ਤੇ ਲਓ ਜੀ, ਹੁਣ ਮਸਾਲਾ ਮਸੂਲਾ ਆਪਾਂ ਨੇ ਸਾਰਾ ਲਿਆ ਰਲਾ। ਹੁਣ ਆਪਾਂ ਇਹਦੇ ਵੱਟੀਏ ਮਨਚੂਰੀਅਨ।
ਇੰਨੇ ਨੇ ਕਿ ਵੱਡੀ, ਇੰਨੇ ਨੇ ਕਿ ਠੀਕ ਆ ਹਨਾ।
ਇੰਨਾ ਇੰਨਾ ਕੁ ਸਾਈਜ਼ ਠੀਕ ਆ ਨਾ ਜੀ।
ਹੂੰ, ਇਹਨਾਂ ਨੇ ਕਿ ਠੀਕ ਆ।
ਤੇ ਪਾਣੀ ਭਾਈ ਤੁਸੀਂ ਇਹਦੇ ਮਾ ਜੇ ਪਾ
ਉਦਣ ਸਾਡੇ ਕਈਆਂ ਦੇ ਹੱਥ ਲੱਗ ਗਏ, ਕੋਈ ਬੜਾ ਕੁਛ ਛੋਟਾ।
ਹਾਂ,
ਉਦਣ ਜ਼ਿਆਦਾ ਛੋਟੇ ਬੜੇ ਹੋ ਰਹੇ ਤੇ
ਇਹ ਪਾਣੀ ਛੱਡ ਦਿੰਦਾ ਨੂਨ ਨਾਲ ਪਾਏ ਤੇ ਹਨਾ, ਮਸਾਲਾ ਪਾਏ ਤੇ ਸਾਰਾ ਇਹ ਪਾਣੀ ਇਹਨੇ ਛੱਡਤਾ ਤਾ।
ਸਬਜ਼ੀਆਂ ਨਾ ਉਹਦੇ ਕਰਕੇ ਹੋ ਗਿਆ।
ਹੁਣ ਅਸੀਂ ਪਾਣੀ ਇਹਦਾ ਲਿਆ ਕੱਢ, ਤੇ ਤਾਂ ਕਰਕੇ ਹੁਣ ਵਧੀਆ ਵੱਟ ਹੋ ਰਹੇ ਆ। ਇਹ ਥੋੜੇ ਜਿਹੇ ਮਾੜੇ ਮੋਟੇ ਜਿਹੇ ਟੁੱਟਦੇ ਵੀ ਹੋਏ ਨਾ ਪਿਆਰ ਜੇ ਗੱਲ ਬਸ, ਜਦ ਇਹਨਾਂ ਨੂੰ ਇੱਕ ਵਾਰ ਉਹ ਹੋ ਗਿਆ, ਤੇਲ 'ਚ ਪੈ ਗਏ, ਫਿਰ ਤਾਂ ਸਮਝ ਲਓ ਪਾਰ ਆ ਕੰਮ। ਐਦਾਂ ਤੁਸੀਂ ਜ਼ੋਰ ਨਾਲ ਇਹਨੂੰ ਵੱਟ ਸਕਦੇ ਆ। ਮਸਾਲਾ ਇਹਦੇ ਵਿੱਚ ਰਲ ਗਿਆ ਹੈ ਨਾ, ਇਹਦਾ ਪਾਣੀ ਜਾਣਾ ਵਿੱਚ ਰਹੇ। ਜੇ ਪਾਣੀ ਵਿੱਚ ਰਹਿ ਗਿਆ ਫਿਰ ਟੁੱਟੀ ਜਾਣਾ ਇਹ। ਐਨ ਚੰਗੀ ਤਰ੍ਹਾਂ ਇਹਨੂੰ ਇਹਦੀ ਝੰਬੀ ਕੱਢ ਦੋ। ਉਹ ਬਾਈ ਬਾਈ ਘੈਂਟ ਲੱਗਦਾ ਬੰਦਾ ਮੈਨੂੰ ਉਹ, ਜਿਹੜਾ ਉਹ ਕੁਝ ਬਣਾਉਣਾ ਦੱਸਦਾ ਹੁੰਦਾ ਇੰਸਟਾਗ੍ਰਾਮ ਤੇ। ਬਾਹਰ ਬਾਹਰੇ ਆ ਬਾਈ ਮੈਨੂੰ ਲੱਗਦਾ ਕਿਤੇ ਉਹ ਉਹ ਬਹੁਤ ਵਧੀਆ ਦੱਸਦਾ ਹੁੰਦਾ। ਤੇ ਇੰਨਾ ਕੁ ਬਸ ਜਿੰਨਾ ਕੁ ਸਾਈਜ਼ ਹੈ ਨਾ ਠੀਕ ਆ ਇੰਨੇ।
ਜਾਣੀ ਕਿ ਚਮਚਾ ਇੱਕ ਬਸ ਹਨਾ।
ਹਾਂ, ਹੁਣ ਆਪਾਂ ਨੂੰ ਪਤਾ ਵੀ ਸਾਡੇ ਜਿੰਨੇ ਕੁ ਮੈਂਬਰ ਆ ਵੀ ਇੰਨੇ ਇੰਨੇ ਕੁ ਸਾਰਿਆਂ ਨੂੰ ਪੰਜ ਪੰਜ ਛੇ ਛੇ ਆ ਜਾਊਗੇ ਹਨਾ, ਕਿਉਂਕਿ ਜ਼ਿਆਦਾ ਬੜੇ ਵੀ ਫਿਰ ਆਹ ਵਾਲਾ ਪਤਾ ਨਹੀਂ ਕਿਹਨੂੰ ਜਾਣਾ।
ਹੂੰ।
ਇਹਦੇ ਮੈਂ ਸਪੈਸ਼ਲ ਲਾਲ ਮਿਰਚ ਆ ਗਈ।
ਇਹ ਮੰਮੀ ਜੋਗਾ ਕਰ ਦੂੰਗੇ, ਲੈ ਤਾਂ ਮੰਮੀ ਨੂੰ ਜ਼ਿਆਦਾ ਪਸੰਦ ਆ।
ਹਾਂ, ਇਹ ਹੁਣ ਆਏ ਨਹੀਂ ਨਾ ਪਤਾ ਲੱਗਣਾ ਵੀ ਕਿਹੜਾ ਇਹ।
ਹੂੰ।
ਤੇ ਇੱਕਣਾ ਆਪਾਂ ਨੇ ਵੱਟ ਲੈਣੇ ਜੀ ਇਹਦੇ ਲੱਡੂ। ਲੱਡੂ ਇਹ ਸਿੱਧੀ ਭਾਸ਼ਾ ਵਿੱਚ ਆਉਂਦੇ ਆਪਾਂ। ਬਾਹਰ ਅੱਜ ਮੌਸਮ ਵੀ ਬਹੁਤ ਸੋਹਣਾ ਬਣਿਆ ਹੋਇਆ, ਹਨੇਰੀ ਚੱਲ ਰਹੀ ਆ ਹੈਂ, ਤੇ ਸਾਰਾ ਪਰਿਵਾਰ ਸਾਡਾ ਬਾਹਰ ਬੈਠਾ ਭਾਈ, ਤੇ ਆਪਾਂ ਹੁਣ ਅੰਦਰ ਲੱਗੇ ਹੋਏ ਆ ਕੁਕਿੰਗ ਕਰਨ।
ਹਨੇਰੀ ਚੱਲ ਰਹੀ।
ਲਾਈਟ ਗਈ ਹੋਈ ਤੀ, ਹੁਣੇ ਲਾਈਟ ਆਈ ਆ। ਮੈਂ ਕਿਹਾ ਚੱਲ ਯਾਰ ਬੈਠੇ ਬੈਠੇ ਕੁਛ ਖਾਣ ਪੀਣ ਦਾ ਪਲਾਨ ਕਰ ਲਈਏ।
ਜਾਨੂ ਇੱਕ ਕਰਕੇ ਦੇਖਾਂ ਕਢਾਈ ਉਹਦੇ ਚੋਂ ਨਾ ਟੁੱਟਦਾ ਤਾਂ ਨਹੀਂ।
ਹੈਂ, ਦੇਖਦਾ ਦੀਦੀ ਇੱਕ ਅੱਧਾ ਛੱਡ ਕੇ ਕਿਆ ਕਹਿੰਦਾ ਏ
ਨਹੀਂ ਮੰਮੀ ਵਾਲਾ ਹੀ ਤਲਦੇ ਆ।
ਮੰਮੀ ਵਾਲਾ। ਦੀਦੀ ਕਹਿੰਦੀ ਮੰਮੀ ਵਾਲਾ ਹੀ ਤਲਦੀ ਆ, ਇਹਨੇ ਸਪੈਸ਼ਲ ਮੰਮੀ ਨੂੰ ਫੋਨ ਵੀ ਨਾ ਜਾਵੇ, ਸਪੈਸ਼ਲ ਆਹ ਵਾਲਾ ਲਿਜਾ ਕੇ ਮੰਮੀ ਨੂੰ ਇਹ ਖਿਲਾਉਣਾ। ਤੇ ਤੇਲ ਮੈਨੂੰ ਲੱਗਦਾ ਜ਼ਿਆਦਾ ਗਰਮ ਹੋ ਗਿਆ ਹੁਣ ਹਨਾ। ਤੇਲ ਅਸੀਂ ਥੋੜਾ ਜਿਹਾ ਪਹਿਲਾਂ ਧਰ ਲਿਆ ਤਾ ਜੀ।
ਲਓ ਜੀ, ਵੈਸੇ ਹੋ ਤਾਂ ਗਿਆ
ਬਾਈ ਬਣ ਤਾਂ ਗਿਆ ਮਨਚੂਰੀਅਨ ਹੈ। ਤੇ ਇੱਕ ਅਸੀਂ ਕੱਢ ਕੇ ਦੇਖਿਆ ਵੈਸੇ ਵੀ, ਚਲੋ ਇੱਕ ਦੇਖੀਏ ਹਜੇ ਕੱਢ ਕੇ, ਤੇ ਇੱਕ ਬਣ ਗਿਆ।
ਬਈ, ਉਹ ਨਹੀਂ ਬਣਿਆ ਹੈ ਨਾ।
ਬਾਕੀ ਭਾਈ ਹਜੇ ਚੱਲ ਰਿਹਾ ਪ੍ਰੋਸੀਜਰ ਸਾਡਾ ਹਨਾ। ਆਹ ਦੇਖੋ ਉਹਦਾ ਬਹੁਤ ਸੋਹਣਾ ਬਣਿਆ ਹੈ। ਤੇ ਮੈਂ ਕਹਿੰਦਾ ਉਹਨਾਂ ਨੇ ਬੇਸਣ ਬੂਸਣ ਜਾਂ ਵੀ ਮਾੜਾ ਮੋਟਾ ਲਾਉਂਦੇ ਹੋਣੇ ਦੀਦੀ ਉਹ।
ਨਹੀਂ, ਕੌਂਫਲਰ ਹੁੰਦਾ ਬਸ।
ਅੱਛਾ, ਅਰਾਰੋਟ ਪਾਇਆ ਹੁੰਦਾ ਕੱਲਾ ਹੈ।
ਹੂੰ।
ਤੇ ਮੰਮੀ ਦਾ ਮਿਰਚ ਵਾਲਾ ਨਿਕਲ ਗਿਆ ਸਪੈਸ਼ਲ, ਹਨਾ। ਤੇ ਆਏ ਜੇ ਵੈਸੇ ਕੱਲੇ ਕੱਲੇ ਅਸੀਂ ਛੱਡਣ ਲੱਗੇ, ਟਾਈਮ ਬਹੁਤ ਲੱਗ ਜਾਣਾ ਸਾਨੂੰ ਹੈ। ਪਹਿਲਾਂ ਹੈ ਆ ਵੀ ਵੱਟੇ ਵੇ ਚਾਰ ਕੁ ਜੀ, ਹੌਲੀ ਹੌਲੀ ਕਰਕੇ ਛੱਡੀ।
ਲੈ ਉਹ ਵੀ ਪਾ ਦਿੰਦੇ ਹਾਂ।
ਪਹਿਲਾਂ ਮੈਂ ਜ਼ੋਰ ਨਾਲ ਇੱਕ ਉੱਪਰ ਤੇ ਥੋੜਾ ਜਿਹਾ ਉੱਪਰ ਤੇ ਛੱਡ ਹੋ ਗਿਆ, ਟੁੱਟ ਜਿਹਾ ਗਿਆ। ਐਨ ਕੋਲ ਜੇ ਕਰਕੇ ਛੱਡੀ ਇਹਨਾਂ ਨੂੰ ਹੌਲੀ ਹੌਲੀ। ਤੇ ਬਾਕੀ ਹੁਣ ਦੇਖਦੇ ਆਂ ਜੀ ਫਿਰ ਇਹਦੇ ਬਾਅਦ ਫੇਰ ਮਸਾਲਾ ਮਸੂਲਾ ਲਾਉਂਦੇ ਆ, ਜਿਹੜਾ ਦੂਜਾ ਬਣਾਉਂਦੇ ਹੁੰਦੇ ਆ ਨਾ ਵਿੱਚ ਸੌਸ ਜੀ ਪਾ ਕੇ, ਉਹ ਫਿਰ ਲਹਿਦਾ ਬਣੂਗਾ। ਤੇ ਹੁਣ ਬਣ ਰਹੇ ਆ ਫਿਲਹਾਲ ਮਨਚੂਰੀਅਨ। ਲਓ ਜੀ, ਇੱਦਾਂ ਲੱਡੂ ਵੱਟ ਵੱਟ ਕੇ ਛੱਡੀ ਜਾਣੇ ਆਪਾਂ ਵੱਟ।
ਲਓ ਜੀ, ਪਾ ਤੇ ਇੱਧਰ ਵੀ।
ਲਓ ਭਾਈ, ਤੇ
ਹੁਣ ਦੇਖਦੇ ਆ ਟਰਾਈ ਕਰਕੇ।
ਟਰਾਈ ਕਰਕੇ ਦੇਖਦੇ ਆ ਹੁਣ, ਹਨਾ। ਥੋੜਾ ਹਜੇ ਨਾ ਛੇੜੀ ਦੀ, ਮਾੜਾ ਜਿਹਾ ਰਿੱਝ ਲੈਣ ਦੇ ਥੋੜਾ ਜਿਹਾ ਪਹਿਲਾਂ ਇਹਨੂੰ ਤਾਂ ਹੋ ਜਾਣਾ।
ਹਾਂ, ਤਾਂ ਛੇੜ ਦਿੰਦੇ।
ਕੋਈ ਵੀ ਚੀਜ਼ ਆ ਬਾਈ, ਟਰਾਈ ਕਰਕੇ ਦੇਖਣੀ ਚਾਹੀਦੀ, ਹਨਾ। ਹੁਣ ਜੇ ਆਪਾਂ ਟਰਾਈ ਨਹੀਂ ਕਰੂੰਗੇ, ਆਪਾਂ ਨੂੰ ਕਿਆ ਪਤਾ, ਕੱਲੀਆਂ ਗੱਲਾਂ ਗੱਲ ਤਾਂ ਕੁਝ ਨਹੀਂ ਹੋਣਾ, ਹਨਾ। ਖਰਚਾ ਤਾਂ ਹੁਣ ਕੋਈ ਵੀ ਚੀਜ਼ ਹੈ, ਕੰਮ ਕਰਨਾ ਹੀ ਪੈਂਦਾ। ਹੁਣ ਜੇ ਬੰਦ ਕਰ ਲਓ ਪੂਰਾ। ਆਪਾਂ ਭਾਈ ਵੱਟ ਲਏ ਮਨਚੂਰੀਅਨ ਸਾਰੇ, ਹਨਾ। ਇਹ ਇੱਕ ਚੱਕਰ ਇਹਦੇ 'ਚ ਹੋਰ ਪੈ ਗਿਆ ਤਾ, ਜਿੱਦਾਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਭਾਈ, ਨਵਾਂ ਨਵਾਂ ਸਾਡਾ ਤਜਰਬਾ। ਪਹਿਲਾਂ ਨਾ ਖਿੰਡ ਗਏ ਇਹ, ਅਰਾਰੂਟ ਪਾਇਆ ਵਾ ਵੀ ਖਿੰਡ ਗਿਆ। ਤੇ ਫੇਰ ਆਪਾਂ ਨੇ ਦੇਸੀ ਤਰੀਕਾ ਅਜ਼ਮਾਇਆ, ਥੋੜਾ ਜਿਹਾ ਵਿੱਚ, ਜ਼ਿਆਦਾ ਨਹੀਂ, ਦੋ ਕੁ ਚਮਚੇ ਵਿੱਚ ਬੇਸਣ ਪਾਇਆ। ਆਹ ਦੇਖੋ, ਐਨ ਪੂਰਾ ਐਨ ਵਧੀਆ ਮਨਚੂਰੀਅਨ ਬਣਿਆ ਐਨ, ਹੈਂ, ਇੱਕ ਨੰਬਰ। ਇੱਕ ਕੱਢ ਕੇ ਦੇਖਿਆ ਤਾਂ ਇਹ ਥੋੜਾ ਜਿਹਾ ਬੇਸਣ ਪਾਏ ਤੇ ਇੱਕ ਨੰਬਰ ਬਣਿਆ। ਬਾਕੀ ਹੁਣ ਅਸੀਂ ਸਾਰੇ ਬੇਸਣ ਪਾ ਕੇ ਵੱਟ ਲਏ ਤੇ ਹੁਣ ਪਾਈਏ ਇਹਨਾਂ ਨੂੰ ਕੜਾਹੀ 'ਚ। ਯਾਰ ਜੀ ਮੈਂ ਛੱਡਦਾ, ਤੂੰ ਸਾਂਭ ਝਰਨੀ ਜੀ। ਹਾਂ, ਤੇਲ ਵੀ ਸਾਡਾ ਧੂੰਆਂ ਨਿਕਲਦਾ ਜ਼ਿਆਦਾ ਹੀ ਉਹ ਹੋ ਗਿਆ।
ਸਾਨੂੰ ਟਾਈਮ ਲੱਗ ਗਿਆ ਪੱਟ।
ਉਹ ਭਾਈ ਕੱਚੇ ਖਿਲਾੜੀ ਆ ਥੋੜੇ ਜਿਹੇ, ਹੈ, ਤਾਂ ਕਰਕੇ। ਉਹ ਬੱਲੇ ਤੇਰੇ ਬਾ, ਹੁਣ ਚੱਕ ਦੇਣਾ ਕੰਮ ਆਪਾਂ, ਜਿੰਨਾ ਲੇਟ ਹੋਏ ਆ ਉਨਾ ਜਲਦੀ। ਲਓ ਜੀ, ਬਣ ਗਏ ਆਪਣੇ ਸਮਝ ਲਓ ਮਨਚੂਰੀਅਨ। ਇਹਦੇ ਬਾਅਦ ਆਪਾਂ ਨੇ ਬਣਾਉਣੀ ਆ ਜੀ ਗਰੇਵੀ, ਹੈਂ। ਲਓ ਜੀ, ਹੁਣ ਇੱਕ ਵੀ ਨਹੀਂ ਖਿੰਡੂਗਾ। ਪਹਿਲਾਂ ਅਸੀਂ ਇੱਕ ਦੋ ਛੱਡ ਕੇ ਦੇਖੇ, ਉਹ ਖਿੰਡ ਗਏ ਜੀ, ਤਾਂ ਕਰਕੇ ਫੇਰ ਸਾਨੂੰ ਤਰੀਕਾ ਹੋਰ ਅਜ਼ਮਾਉਣਾ ਪਿਆ। ਬੇਸਣੇ ਲੋਟ ਆਇਆ ਫਿਰ ਅਖੀਰ ਨੂੰ, ਦੇਸੀ ਤਰੀਕਾ ਜਿਹੜਾ ਹੁੰਦਾ ਆਪਣਾ।
ਬੇਸਣ ਦਾ ਬਾਈ ਕਮਾਲ ਬਹੁਤ।
ਬਸ ਬਿੰਦਰ, ਬਸ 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 ਪਹਿਲਾਂ
ਮੈਂ ਕਹਿੰਦਾ ਚੱਲਣ ਦੇ ਦੀ, ਹੁਣ ਚਾਰ ਕੁ ਤਾਂ ਰਹਿ ਗਏ।
ਜੇ ਫਿਰ ਸਾਰੇ ਇਕੱਠੇ ਜਿਹੇ ਹੋ ਗਏ, ਚੱਲ ਦੇਖ ਲੈ ਫਿਰ ਪਾ ਦੇ।
ਨਹੀਂ ਇਕੱਠੇ ਕਿੱਥੇ, ਚੱਲ ਰੋ ਕੋਈ ਨਾ, ਰੁਕ ਜਾਂਦੇ ਆ ਭਾਈ, ਇਹਦਾ ਵੀ ਕਹਿਣਾ ਮੰਨ ਲਓ।
ਹਾਂ, ਆਹ ਦੁਬਾਰਾ ਮੁੱਕ ਰਿਹਾ, ਖੁੱਲਣ ਲੱਗ ਗਿਆ।
ਨਹੀਂ ਖੁੱਲਦਾ, ਮਾੜਾ ਮੋਟਾ ਹੀ ਆ, ਇੱਦਾਂ ਹੀ ਲੱਗਦਾ। ਤੇ ਉਹਤੇ ਬਾਅਦ ਫਿਰ ਆਪਾਂ ਨੇ ਬਣਾਉਣੀ ਆ ਗਰੇਵੀ। ਗਰੇਵੀ ਦਾ ਸਮਾਨ ਵੀ ਆਪਣੇ ਕੋਲ ਬਣ ਕੱਟਿਆ ਪਈ ਆ, ਗਾਜਰ ਤੇ
ਪਰ ਅਸੀਂ ਪਿਆਜ਼ ਕੱਟਣਾ ਆਪਾਂ ਭੁੱਲ ਗਏ, ਪਿਆਜ਼ ਕੱਟਣਾ।
ਪਿਆਜ਼ ਕੱਟ ਕੱਟ ਲੈਣਾ, ਕੋਈ ਗੱਲ ਨਹੀਂ, ਪਿਆਜ਼ ਕੱਟਣਾ ਏ ਤੇ ਵਿੱਚ ਇੱਕ ਅੱਧਾ ਪੀਸ ਸ਼ਿਮਲਾ ਮਿਰਚ ਦਾ ਪਾ ਲਾਂਗੇ, ਉਹ ਪਈ ਓ ਹੋਣੀ ਆ। ਐਨ ਇੱਕ ਨੰਬਰ ਚੀਜ਼ ਬਣਾਵਾਂਗੇ ਹੈਂ। ਤੇ ਹੁਣ ਚੱਲ ਉਹ ਦੇਖੋ ਉਧਰ ਮਾਰੋ ਨਿਗਾਹ, ਹੈਂ ਬਣ ਗਈ ਕਿ ਨਾ ਗੱਲ ਹੈਂ?
ਲੋ ਜੀ, ਐਨ ਹੋ ਗਏ, ਹੁਣ ਬਣ ਗਈ ਗੱਲ।
ਏਦਾਂ
ਪਹਿਲਾਂ ਬਈ ਸਾਡੇ ਥੋੜੇ ਜਿਹੇ ਖੁੱਲ ਗਏ ਤੇ ਅਸੀਂ,
ਹਾਂ ਏਦਾਂ ਬਣਦੀ ਗੱਲਬਾਤ। ਚੱਕਦਾ ਦੀਦੀ ਇੱਕ ਦੋ, ਲੈ ਇੱਕ ਵੀ ਨਹੀਂ ਫੁੱਟਿਆ, ਦੇਖ ਲਓ, ਐਨ ਇੱਕ ਨੰਬਰ, ਇੱਕ ਨੰਬਰ ਬਣੇ ਆ ਜੀ, ਐਨ ਇੱਕ ਨੰਬਰ।
ਪਰ ਹੁਣ ਐਨ ਵੱਧ ਗਏ। ਲੋ ਜੀ, ਹੁਣ ਐਨ ਠੀਕ ਹੈ। ਆ ਲੋ ਜੀ, ਦੂਜੀ ਸਾਈਡ ਤੇ ਵੀ ਦੇਖੋ, ਐਨ ਹੋ ਗਏ।
ਹਾਂ ਦੇਖੋ ਤਾਂ ਐ ਬਣ ਗਏ ਕਿ ਨਾ ਮਨਚੂਰੀਅਨ, ਇਹਨੂੰ ਕਹਿੰਦੇ ਆ ਮਨਚੂ। ਦੇਖ ਲਾ ਦੀ ਕੋਈ ਨਹੀਂ ਫੁੱਟਿਆ ਹਨਾ ਪਹਿਲਾਂ।
ਕੋਈ ਨੀ ਹੁਣ ਹੋਇਆ, ਇੱਕ ਡੇਢ ਕੁ ਚਮਚਾ ਹੀ ਪਾਇਆ ਵੈਸੇ ਆਪਾਂ ਨੇ ਹਨਾ ਬੇਸਨ ਦਾ।
ਹਾਂ ਡੇਢ ਕੁ ਚ, ਹਾਂ ਹਾਂ ਪਹਿਲਾਂ ਸਾਰੇ ਹੀ ਫੁੱਟ ਲਏ,
ਹੁਣ ਐਨ ਸੈੱਟ ਹੋ ਗਏ। ਪਹਿਲਾਂ ਸਾਰੇ ਸਾਡੇ ਵੀ ਖੁੱਲ ਗਏ ਤੇ ਜੀ।
ਪਹਿਲਾਂ ਸਾਰੇ ਖੁੱਲ ਗਏ ਤੇ ਤੇ ਅਸੀਂ ਦੇਖੋ ਇਹ ਦੱਸਣ 'ਚ ਕੋਈ ਸ਼ਰਮ ਨਹੀਂ ਹੈ। ਆਹ ਦੇਖੋ ਐਦਾਂ ਖੁੱਲ ਗਏ ਤੇ ਹਨਾ, ਝੂਰਾ ਭੂਰਾ ਜਿਹਾ ਹੀ ਰਹਿ ਗਿਆ ਤਾਂ ਤਾਂ ਕਰਕੇ ਫਿਰ ਥੋੜਾ ਜਿਹਾ ਵਿੱਚ ਪਾਇਆ ਜੀ ਬੇਸਣ ਵੀ।
ਆਹ ਦੇਖੋ ਜੀ। ਨਹੀਂ, ਫਿਰ ਵੀ ਚਲੋ ਆਏ ਆ, ਅਸੀਂ ਝੂਠ ਨਹੀਂ ਬੋਲਿਆ, ਅਸੀਂ ਦੱਸਤਾ ਜੀ ਸਾਨੂੰ ਤੁਹਾਨੂੰ ਸਾਰਾ ਕੁਝ ਵੀ ਸਾਤੇ ਹੋ ਗਈ ਦੀ ਉਹ।
ਨਹੀਂ ਹਾਂ ਬਿਲਕੁਲ ਬਿਲਕੁਲ, ਦੱਸਣ 'ਚ ਕੋਈ ਹਰਜ ਨਹੀਂ ਹੈਗਾ।
ਹਾਂਜੀ, ਸਾਨੂੰ ਕੋਈ ਉਹ ਨਹੀਂ, ਅਸੀਂ ਕਿਉਂਕਿ ਪਹਿਲੀ ਵਾਰ ਲੱਗੇ ਤੇ ਅਸੀਂ ਕਿਹੜਾ ਪੂਰੇ ਸ਼ੈਫ ਆ।
ਹਾਂ ਹਾਂ ਜਿਹੜੀ ਸਹੀ ਗੱਲ ਆ ਉਹ ਦੱਸ ਦੋ।
ਹਾਂਜੀ, ਹੁਣ ਸਾਡੇ ਐਨ ਸਹੀ ਹੈ ਜੀ,
ਤੇ ਹੁਣ ਆਪਣੇ ਮਨਚੂਰੀਅਨ ਲੈ ਹੁਣ ਗਾਹਾਂ ਨੂੰ ਸਾਨੂੰ ਪਤਾ ਲੱਗ ਗਿਆ, ਇਹ ਤਾਂ ਐਨ ਉਦਾਂ ਹੀ ਬਣ ਗਏ ਦੀਦੀ, ਦੇਖ ਲਾ ਪਰ ਹਾਂ ਐਨ ਪੂਰੇ।
ਐਨ ਗੋਲ ਨਾਲੇ।
ਤੇ ਹੁਣ ਭਾਈ ਕਰਦੇ ਆਂ ਫਿਰ ਇਹ ਤੇ ਬਾਅਦ ਆਪਾਂ ਉਹਦੀ ਤਿਆਰੀ ਆਪਣਾ
ਫਿਰ ਅਸੀਂ ਦਿਖਾਉਂਗੇ ਜੀ, ਉਹ ਵੀ ਤਿਆਰੀ ਕਰਕੇ ਬਣਾਉਂਗੇ
ਆਪਣਾ ਜਿਹੜਾ ਹੁੰਦੀ ਆ ਗਰੇਵੀ ਹਨਾ।
ਗਰੇਵੀ ਦੀ।
ਤੇ ਫੇਰ ਦੇਖਦੇ ਆਂ ਜੀ ਹੁਣ ਗਰੇਵੀ
ਅਸੀਂ ਵੀਡੀਓ ਖੋਲ ਕੇ ਦੇਖ ਲਈ ਜੀ ਕਿਆ ਕਿਆ ਪਾਇਆ।
ਹੈਂ।
ਮੈਂ ਕਿਹਾ ਆਪਾਂ ਵੀਡੀਓ ਖੋਲ ਕੇ ਦੇਖਦੇ ਵੀ ਗਰੇਵੀ 'ਚ ਕਿਆ ਕਿਆ ਪਾਇਆ ਤਾ ਹਨਾ।
ਹਾਂ ਨਹੀਂ ਗਰੇਵੀ ਤਾਂ ਉਹ ਤਾਂ ਚਲੋ।
ਮੈਂ ਤਾਂ ਸ਼ਿਮਲਾ ਮਿਰਚ ਤੇ ਪਿਆਜ਼ ਤੇ ਤੇ ਇਸ ਤਰ੍ਹਾਂ ਹੀ ਗਾਜਰਾਂ ਕੱਟੀਆਂ ਵੀ ਤੀਆਂ, ਉਹ ਹਲਕਾ ਹਲਕਾ ਭੁੰਨਣਾ ਏ।
ਹੂੰ ਹੂੰ ਹਾਂ ਵੀ ਹਲਕਾ ਹਲਕਾ ਭੁੰਨਣਾ।
ਹਾਂ, ਐਨ ਨਹੀਂ।
ਵੀਡੀਓ ਨੂੰ ਭਾਈ ਪਿਆਰ ਦਈ ਕਰੋ ਹਨਾ, ਦੋ ਚਾਰ ਬੰਦਿਆਂ ਪਿੱਛੇ ਲੜੂ ਜਾਂ ਪਿੱਛੇ ਉਈਓ ਨਾ ਕਿਤੇ ਉਹ ਕਰੇ ਕਰੋ।
ਅੱਗੇ ਸ਼ੇਅਰ ਵੀ ਕਰੇ ਕਰੋ ਜੀ।
ਵੀਡੀਓ ਬਣਾਉਣ ਨੂੰ ਬਹੁਤ ਟਾਈਮ ਲੱਗਦਾ, ਬਹੁਤ ਮਿਹਨਤ ਆਉਂਦੀ ਆ। ਪੱਖਾ ਬੰਦ ਹੈ, ਹੈਂ ਗਰਮੀ ਪੂਰੀ ਹੋਈ ਵੀ ਆ, ਗਰਮੀ 'ਚ ਵੀਡੀਓ ਬਣਾਉਣ ਲੱਗੇ ਹੋਏ ਆ। ਏਸੀ ਸਾਡੇ ਲੱਗਿਆ ਵਾ ਨਹੀਂ ਹੈ ਰਸੋਈ 'ਚ, ਆਪਾਂ ਐਡੇ ਸ਼ਾਹੂਕਾਰ ਹੈ ਨਹੀਂ। ਤੇ ਮਿਹਨਤ ਆਉਂਦੀ ਵੀਡੀਓ ਬਣਾਉਣ, ਪਰ ਵੀਡੀਓ ਬਣਾਉਣੀ ਸੌਖੀ ਨਹੀਂ ਪਈ। ਬੰਦਾ ਕਹਿ ਦਿੰਦਾ ਵੀ ਕੈਮਰਾ ਚੱਕ ਕੇ ਫਿਰੀ ਜਾਂਦੇ ਆ, ਕੈਮਰਾ ਚੱਕਣਾ ਬਹੁਤ ਔਖਾ।
ਹੁਣ ਤੁਸੀਂ ਹਿਸਾਬ ਲਾ ਲਓ, ਤਿੰਨ ਚਾਰ ਬੰਦੇ ਕਾਠ ਵੱਜੇ ਪਏ ਆ ਵੀਡੀਓ ਨੂੰ, ਹੈਂ, ਫੇਰ ਗਰਮੀ ਕਿੰਨੀ ਆ। ਆਹ ਦੇਖ ਲਓ ਹੁਣ ਤੁਸੀਂ, ਮੈਨੂੰ ਤਾਂ
ਉੱਪਰ ਦੇਖ ਵੀ ਲਓ ਜੀ, ਪੱਖਾ ਹੀ ਬੰਦ ਆ।
ਪੱਖਾ ਬੰਦ ਹੈ। ਹੂੰ ਪੱਖਾ ਵੀਡੀਓ ਚਲਾ ਨਹੀਂ ਸਕਦੇ ਆਪਾਂ, ਕਿਉਂਕਿ ਫਿਰ ਇਹਦੀ ਆਵਾਜ਼ ਜਿਹੜੀ ਹਵਾ ਦੀ, ਉਹ ਵੀਡੀਓ ਦਾ ਸਾਰਾ ਹੀ ਸਿਸਟਮ ਖਰਾਬ ਹੋ ਜਾਂਦਾ। ਤੇ ਜਦੋਂ ਆਪਾਂ ਐਲ ਈ ਡੀ 'ਤੇ ਵੀਡੀਓ ਲਾ ਕੇ ਸੁਣਦੇ ਆ ਨਾ, ਤੇ ਪਿੱਛੇ ਗੂੰ ਹਵਾ ਦੀ ਆਵਾਜ਼ ਚੱਲੀ ਜਾਂਦੀ ਆ, ਉਹਦੇ ਕਰਕੇ ਫਿਰ ਬਹੁਤ ਕੁਝ ਦੇਖਣਾ ਪੈਂਦਾ, ਮਿਹਨਤ ਬਹੁਤ ਕਰਨੀ ਪੈਂਦੀ ਆ। ਤੇ ਤਾਂ ਕਰਕੇ ਕਹਿੰਦਾ ਹੈ ਵੀ ਵੀਡੀਓ ਨੂੰ ਭਾਈ ਪਿਆਰ ਦੇ ਕਰੋ, ਕਮੈਂਟ ਸ਼ੇਅਰ ਵਧੀਆ, ਕਮੈਂਟ ਵਧੀਆ ਕਰੇ ਕਰੋ, ਸ਼ੇਅਰ ਵੀ ਕਰੇ ਕਰੋ, ਲਾਈਕ ਵੀ ਕਰੇ ਕਰੋ।
ਅੱਗੇ ਸ਼ੇਅਰ ਵੀ ਕਰੇ ਕਰੋ ਜੀ।
ਤੇ ਹੁਣ ਫਿਰ ਤੁਹਾਨੂੰ ਮਨਚੂਰੀਅਨ ਸਾਡੇ ਬਣ ਗਏ ਆ, ਜਿਹੜੇ ਰਹਿ ਗਏ ਪਾ ਦਈਏ ਵਿੱਚ, ਬਾਕੀ ਗਰੇਵੀ ਬਣਾਉਣ ਦੇ ਟਾਈਮ ਮਿਲਦੇ ਆ। ਲਓ ਜੀ, ਮਨਚੂਰੀਅਨ ਸਾਡੇ ਹੋ ਗਏ ਭਾਈ ਤਿਆਰ। ਹੁਣ ਆਪਾਂ ਲੱਗੇ ਆ ਗਰੇਵੀ ਬਣਾਉਣ। ਤੇਲ ਲੈ ਲਿਆ ਕੜਾਹੀ 'ਚ, ਵਿੱਚ ਪਾ ਲਏ ਆਪਾਂ ਨੇ ਪਿਆਜ਼। ਹੈਂ, ਦੀਦੀ ਨੇ ਪਿਆਜ਼ ਐਨ ਪਾਣੀ ਕੱਢਣ ਵਾਸਤੇ ਉਹਦੇ ਮੈਂ
ਚਾਹ ਪੂਣੀ ਚਲੋ ਤੇ।
ਚਾਹ ਪੁਣਨੀ ਚ ਇਹ ਕਰਤੇ ਆ। ਠੀਕ ਆ। ਤੇ ਲਓ ਜੀ, ਪਿਆਜ਼ ਆਪਣੇ ਪੈ ਗਏ। ਹੈਂ, ਪਿਆਜ਼ਾਂ ਤੋਂ ਬਾਅਦ ਹੁਣ ਇਹਨਾਂ ਨੂੰ ਹਲਕੇ ਜਿਹੇ ਬਰਾਊਨ ਕਰਨਾ, ਜ਼ਿਆਦਾ ਨਹੀਂ ਭੁੰਨਣਾ, ਹਨਾ, ਜ਼ਿਆਦਾ ਭੁੰਨੇ ਵੇ ਤਾਂ।
ਹੂੰ।
ਤੇ ਇੱਕ ਚੀਜ਼ ਅਸੀਂ ਨਵੀਂ ਲੱਗੇ ਆ ਜੀ ਕਰਨ, ਸ਼ਿਮਲਾ ਮਿਰਚ ਸਾਡੀ ਭਾਈ ਸਾਨੂੰ ਮਿਲੀ ਨਹੀਂ ਤੇ ਅਸੀਂ ਬੰਦ ਗੋਭੀ ਉਹ ਚੀਰ ਲਈ। ਅਸੀਂ ਕਿਹੜਾ ਇੱਥੇ ਵੇਚਣੇ ਆ, ਅਸੀਂ ਘਰੇ ਖਾਣੇ ਆ, ਠੀਕ ਨਹੀਂ?
ਹੋਰ ਕੀ ਹੈ।
ਹਾਂ, ਕਿਉਂਕਿ ਪਰਿਵਾਰ ਸਾਡਾ ਬਾਬੇ ਦੀ ਕਿਰਪਾ ਨਾਲ ਹੈਗਾ ਭਾਈ ਬੜਾ, ਫਿਰ ਸਰਨਾ ਨਹੀਂ ਤਾਂ ਕੁਛ ਨਾ ਕੁਛ ਤਾਂ ਹੁਣ ਨਵਾਂ ਕੁਛ ਕਰਨਾ ਹੀ ਪੈਣਾ ਤਾਂ, ਹਨਾ। ਤਾਂ ਕਰਕੇ ਅਸੀਂ ਬੰਦ ਗੋਭੀ ਪਈ ਤੀ ਅੱਧਾ ਕੁ ਫੁੱਲ, ਉਹੀ ਕਰ ਲਿਆ ਕੰਮ ਉਹਦਾ ਹੀ।
ਨਹੀਂ, ਵੈਸੇ ਜਿਹੜੀ ਗ੍ਰੇਵੀ ਕਰਦੇ ਉਹਦੇ ਚ ਬੰਦ ਗੋਭੀ ਹੁੰਦੀ ਆ ਜਿਹੜੀ ਆਪਾਂ ਬਾਹਰ ਖਾਂਦੇ ਆ।
ਦੀਦੀ, ਉਹ ਜਿਹੜਾ ਡਰਾਈ ਹੁੰਦਾ ਨਾ, ਡਰਾਈ 'ਚ ਹੁੰਦੀ ਆ, ਗਰੇਵੀ 'ਚ ਨਹੀਂ ਹੁੰਦੀ।
ਹਾਂ ਹਾਂ।
ਗਰੇਵੀ ਤਾਂ ਉਹਨਾਂ ਨੇ ਪਹਿਲਾਂ ਹੀ ਬਣਾਈ ਵੀ ਹੁੰਦੀ ਆ, ਪਤਾ ਨਹੀਂ ਹੁਣ ਕਿਆ ਕਿਆ ਪਾਉਂਦੇ ਹੋਣੇ, ਉਹ ਕਿਆ ਕਿਆ ਨਹੀਂ।
ਹੂੰ ਹੂੰ।
ਤੇ ਚੱਲ ਆਪਾਂ ਨੇ ਪਾ ਲਈ, ਨਵਾਂ ਤਜਰਬਾ ਸਹੀ ਹੈਂ।
ਆਪਾਂ ਹੋਰ ਕਿਆ, ਆਪਾਂ ਘਰੇ ਖਾਣੇ ਆ।
ਤੇ ਹੁਣ ਪਾ ਦੇਣੀ ਆਪਾਂ ਨੇ ਭਾਈ ਇਹਦੇ 'ਚ ਗਾਜਰਾਂ, ਹੈਂ, ਬੱਪਾ ਦੇ ਦੀਦੀ।
ਹਾਂ।
ਲਓ ਜੀ, ਵਿੱਚ ਪੈ ਗਈਆਂ ਗਾਜਰਾਂ, ਬਰੀਕ ਬਰੀਕ ਕੱਟੀਆਂ ਹੋਈਆਂ ਦੀਆਂ। ਤੇ ਹੁਣ ਥੋੜ੍ਹਾ ਜਿਹਾ ਇਹਨੂੰ ਇੱਕ ਵਾਰ ਘੁਮਾ ਦੇ ਕੜਛੀ ਨੂੰ, ਤੇ ਉਹ ਤੋਂ ਬਾਅਦ ਫਿਰ ਪਾ ਦੇਣੀ ਆਪਾਂ ਨੇ ਬੰਦ ਗੋਭੀ। ਆਹ ਦੇਖ ਲਓ ਬਾਈ, ਬੇਸਣ ਪਾਏ ਤੇ ਕਮਾਲ ਦੇਖੋ, ਕੋਈ ਕਹਿ ਦੂੰਗਾ ਮਨਚੂਰੀਅਨ ਇਹ ਘਰਾਂ ਬਣਾਏ ਵੇ ਆ, ਐਨ ਬਣ ਗਈ ਕਿ ਨਾ ਗੱਲ ਦੇਖ ਲਓ, ਮੁੱਲ ਵਾਲੇ ਹੀ ਲੱਗਦੇ ਆ, ਹਨਾ। ਬੇਸਣ ਜ਼ਰੂਰੀ ਆ ਭਾਈ ਪਾਉਣਾ, ਅਸੀਂ ਅੱਜ ਤਜਰਬਾ ਕਰ ਲਿਆ ਇਹ ਆਪਣਾ, ਗਾਹਾਂ ਨੂੰ ਹੁਣ ਸਾਨੂੰ ਪਤਾ ਲੱਗ ਗਿਆ ਹੈ ਦੀਦੀ।
ਆ ਅਸੀਂ ਜੀ ਘੋਲ ਲਿਆ ਉਹ।
ਅਰਾਰੋਟ ਇਹ ਥੋੜ੍ਹਾ ਜਿਹਾ ਨਹੀਂ, ਅਰਾਰੋਟ ਇਹ ਘੋਲਿਆ ਜੀ ਅਸੀਂ ਅਰਾਰੋਟ, ਇਹ ਪੈਣਾ ਬਾਅਦ ਵਿੱਚ।
ਹਾਂ, ਅਰਾਰੋਟ।
ਤੇ ਹੁਣ ਆਪਣਾ ਇਹਨਾਂ ਨੂੰ ਸੇਕ ਲੱਗ ਗਿਆ ਦੋਨੇ ਚੀਜ਼ਾਂ ਨੂੰ, ਹੁਣ ਆਪਾਂ ਪਾਉਣ ਲੱਗੇ ਇਹਦੇ 'ਚ ਬੰਦ ਗੋਭੀ।
ਲਓ ਜੀ, ਕੜਾਹੀ ਮਾ ਮਾੜੀ ਰੌਣਕ ਜੀ ਤਾਂ ਲੱਗਦੀ ਆ। ਜੇ ਬੰਦ ਗੋਭੀ ਨਾ ਪਾਉਂਦੇ ਫਿਰ ਕਾਹਦੀ ਗਰੇਵੀ?
ਨਹੀਂ, ਤੇਰਾ ਜਮਾ ਹੀ ਕਰਦੀ ਦਿਖਣਾ ਵਿੱਚ।
ਗਰੇਵੀ ਐਨੀ ਕੁ ਗਰੇਵੀ ਤਾਂ ਮੈਂ ਹੀ ਖਾ ਜਾਣੀ ਸੀ ਜਿੰਨੀ ਕੁ ਬਣਾਉਣੀ ਸੀ ਤੁਸੀਂ। ਹੈਂ, ਹੁਣ ਚੱਲ ਮਾੜਾ ਜਿਹਾ ਆਏ ਦਾ ਹੈ ਵੀ ਚੱਲ ਸਾਰੇ ਜਾਣੇ ਖਾ ਤਾਂ ਲਵਾਂਗੇ ਭਾਈ, ਕੌਲੀ ਕੌਲੀ ਆਉਂਗੀ ਤਾਂ ਸਹੀ ਸਾਰਿਆਂ ਨੂੰ।
ਖਾ ਤਾਂ ਲਓਗੇ।
ਹੈਂ, ਤੇ ਲਓ ਜੀ, ਬਾਹਰ ਮੀਂਹ ਵੀ ਭਾਈ ਬਹੁਤ ਜ਼ੋਰ ਦਾ ਲੱਗ ਗਿਆ ਪੂਰਾ, ਬਾਹਰ ਦੜੁੱਕੇ ਥਾਲੇ ਪਏ ਮੀਂਹ ਨੇ, ਐਨ ਹਨੇਰੀ ਚੱਲ ਰਹੀ ਆ।
ਹੂੰ। ਹੁਣ ਸੌਸ
ਹੁਣ ਪੈਣੀ ਇਹਦੇ ਚ ਸੌਸ। ਲਓ ਜੀ, ਆਹ ਆ ਗਈ ਆਪਣੀ ਜਿਹੜੀ ਮਿੱਠੀ ਸੌਸ ਹੁੰਦੀ ਆ, ਹੈਂ, ਕਿਆ ਕਹਿ ਦਿੰਦੇ ਇਹਨੂੰ, ਕੈਚਅਪ।
ਲਸਣ ਪਾ ਦਿੰਦੇ ਆ।
ਲਓ ਭਾਈ, ਵਿੱਚ ਪੈ ਗਈ ਸੌਸ, ਬਸ ਬਹੁਤ ਆ। ਹੈਂ, ਬਾਕੀ ਦੇਖ ਕੇ ਦੁਬਾਰਾ ਪਾ ਲਾਂਗੇ ਜੇ ਲੋੜ ਹੋਈ ਥੋੜ੍ਹੀ ਜਿਹੀ ਹੋਰ, ਹਨਾ।
ਫਿਰ ਨਾ ਪਾ ਲਓ ਜਦੋਂ ਆਪਾਂ ਖਾਉਂਗੇ।
ਹਾਂ, ਤੇ ਤਜਰਬਾ ਨਵਾਂ ਹੈ ਜੀ ਸਾਡਾ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ। ਜੇ ਭਾਈ ਕਿਸੇ ਨੂੰ ਸਾਤੋਂ ਵਧੀਆ ਬਣਾਉਣੇ ਆਉਂਦੇ ਹੋਏ, ਉਹ ਵੀ ਦੱਸਿਓ ਵੀ ਭਾਈ ਠੀਕ ਬਣਾਏ ਅਸੀਂ, ਕਿਵੇਂ ਬਣਾਏ, ਹਨਾ। ਤੇ ਆਹ ਆ ਗਿਆ ਆਪਣਾ, ਇਹਨੂੰ ਕਿਆ ਕਹਿੰਦੇ, ਸੋਇਆ ਸੌਸ।
ਸੋਇਆ ਸੌਸ।
ਇਹ ਜੀ ਇਹ ਮਿਣ ਕੇ ਪਾਉਂਦੇ ਹੁੰਦੇ?
ਇਹ ਮਿਣ ਕੇ ਹੀ ਪਾਉਂਦੇ ਆ। ਨਾ, ਮੈਂ ਕਿਹਾ ਮਿਣ ਕੇ ਹੀ ਪਾਉਂਦੇ ਆ, ਕਿਤੇ ਜ਼ਿਆਦਾ ਪੈ ਜਾਵੇ ਇਹ।
ਅੱਛਾ ਹਾਂ, ਮਿਣ ਕੇ ਹੀ ਪਾ ਲਾ ਭਾਈ। ਇਹ ਕਲਰ ਜਿਹਾ ਬਣਾ ਦਿੰਦੀ ਦੀਦੀ ਐਨ, ਹਨਾ।
ਹੂੰ।
ਤਿੰਨ ਚਾਰ ਚਮਚੇ ਪਾ ਦੇ, ਮੈਨੂੰ ਲੱਗਦਾ ਇੰਨੇ ਕੁ ਤਾਂ ਜਦ ਉੱਥੇ ਪਾਏ ਤੇ ਆਪਾਂ
ਤਿੰਨ ਚਾਰ ਨਹੀਂ, ਦੋ ਪਾਏ ਤੇ।
ਦੋ ਪਾਏ ਤੇ ਚੱਲਦੇ।
ਪਰ ਮੇਰੇ ਕੱਪੜੇ ਖਰਾਬ ਹੋ ਗਏ ਤੇ ਕੱਪੜੇ ਪਰ ਗਿਰ ਗਈ ਸੀ।
ਚੱਲ ਕੋਈ ਨਾ, ਜੇ ਵੱਧ ਵੀ ਪੈ ਗਿਆ ਉਹੀ ਗੱਲ।
ਢੱਕਣ ਸਾਰੇ ਢੱਕਣ 'ਚ ਨਿਕਲ ਗਈ ਉਹ ਹਿੱਲ ਹਿੱਲ ਕੇ। ਜਦ ਮੈਂ ਲੱਗੀ ਢੱਕਣ ਖੋਲਣ, ਸਾਰੀ ਮੇਰੇ ਸੂਟ ਪਰ।
ਹਾਂ ਹਾਂ, ਲਓ ਜੀ, ਹੁਣ ਕਲਰ ਜਿਹਾ ਆਪਣਾ ਆਉਣ ਲੱਗ ਗਿਆ ਇਹਨੂੰ, ਗਰੇਵੀ ਨੂੰ ਕਲਰ ਆ ਗਿਆ।
ਆ ਗਿਆ ਹੈ ਨਾ ਕਲਰ ਤਾਂ।
ਤੇ ਹੁਣ ਇਹਦੇ ਵਿੱਚ ਆਪਾਂ ਨੇ ਪਾ ਲੈਣਾ ਜੀ ਪਾਣੀ, ਹਨਾ। ਮਾੜਾ ਜਿਹਾ ਸੇਕ ਲੱਗ ਲੈਣ ਦੇ, ਸੇਕ ਲੱਗੇ ਤੇ ਫਿਰ ਇਹਦੇ 'ਚ ਪਾਉਂਦੇ ਆ ਪਾਣੀ। ਅੱਜ ਜੈਸਮੀਨ ਅਸੀਂ ਛੱਡੀ ਹੋਈ ਆ ਰੈਸਟ ਪਰ।
ਦੇਖੋ ਜੀ, ਕਲਰ ਠੀਕ ਹੈ ਨਾ?
ਲਓ ਵੀ, ਕਲਰ ਥੋੜਾ ਜਿਹਾ ਖੜ ਜਾ ਇੱਕ ਮਿੰਟ। ਹਾਂ, ਕਲਰ ਆਪਣਾ ਬਣ ਗਿਆ ਭਾਈ। ਤੇ ਹੁਣ ਫਿਰ ਆਪਾਂ ਇਹਦੇ 'ਚ ਪਾਉਂਦੇ ਆ ਥੋੜਾ ਜਿਹਾ ਪਾਣੀ। ਨਾ ਆਹ ਸੱਚ ਪਹਿਲਾਂ ਘੋਲ ਪੈਣਾ ਆਹ ਵਾਲਾ। ਹਾਂ, ਇਹ ਪਾ ਦੇ ਜੀ ਪਹਿਲਾਂ। ਆਹ ਦੇਖੋ, ਹੁਣ ਇਹ ਪੈ ਗਿਆ ਆਪਣਾ ਅਰਾਰੋਟ ਦਾ ਘੋਲ, ਦੋ ਚਮਚਿਆਂ ਦਾ ਘੋਲ ਤਾਂ ਜੀ ਇਹ, ਇੱਕ ਡੇਢ ਡੇਢ ਕੁ ਚਮਚੇ ਦਾ। ਲਓ ਜੀ, ਘੋਲ ਪੈ ਗਿਆ ਆਪਣਾ ਅਰਾਰੋਟ ਦਾ।
ਹੁਣ ਪਾਣੀ ਪਾ ਦਈਏ।
ਹੁਣ ਪੈਣਾ ਇਹਦੇ 'ਚ ਪਾਣੀ। ਹੁਣ ਮੈਨੂੰ ਲੱਗਦਾ ਇਹ ਥੋੜਾ ਜਿਹਾ ਨਾ ਘੋਲ ਪਾਏ ਤੇ ਥੱਲੇ ਲੱਗਣ ਲੱਗ ਗਿਆ ਨਾ।
ਹੂੰ ਹੂੰ।
ਹੁਣ ਇਹਦੇ 'ਚ ਪਾਣੀ, ਲਓ ਜੀ, ਹੁਣ ਆਪਾਂ ਇਹਦੇ 'ਚ ਪਾਈਏ ਪਾਣੀ। ਇੱਕ ਗਲਾਸ ਪਾਤਾ ਆਪਾਂ ਨੇ ਪਾਣੀ ਦਾ। ਹੈਂ,
ਨੂਣ ਵੀ ਪਾ ਦੇ।
ਲਓ ਭਾਈ, ਹੁਣ ਪਾ ਲੂੰਗੇ ਆਪਾਂ ਇਹਦੇ 'ਚ ਆਪਣੇ ਟੇਸਟ ਦੇ ਅਨੁਸਾਰ, ਜਿੰਨਾ ਕੁ ਭਾਈ ਨੂਣ ਤੁਸੀਂ ਖਾਂਦੇ ਆ ਉਨਾ ਕੁ ਪਾ ਲੈਣਾ ਆਪਾਂ ਨੇ ਇਹਦੇ 'ਚ ਨੂਣ।
ਨੂਣ ਖਿਲਾ
ਤੇ ਇੰਨਾ ਕੁ ਪਾਉਣਾ ਆਪਾਂ ਨੇ ਅੱਧਾ ਕੁ ਚਮਚਾ, ਬਾਕੀ ਗਾੜਾ ਹੋ ਗਿਆ ਤੇ ਹੋਰ
ਕਿੰਨਾ ਗਾੜਾ ਹੋ ਗਿਆ ਨਾ। ਥੋੜਾ ਜਿਹਾ ਬਿੰਦੇ ਮੈਂ ਕਹਿੰਦੀ ਹੋਰ ਪਾ ਦੇ ਨੂਣ, ਘੱਟ ਤਾਂ ਨਹੀਂ ਰਹਿ ਜਾਊਗਾ?
ਲਓ ਜੀ ਗਰੇਵੀ। ਹੂੰ ਨੂਣ ਥੋੜਾ ਜਿਹਾ ਪਾਉਣਾ ਪਾ ਲੈਂਦੇ ਹੋ, ਮੈਂ ਕਹਿੰਦਾ ਪਾਣੀ ਵੀ ਇੱਕ ਗਲਾਸ ਹੋਰ ਪਾ ਲਈਏ ਅੱਧਾ ਕੁ।
ਹਾਂ, ਜ਼ਿਆਦਾ ਹੋ ਗਿਆ ਨਾ, ਗਾੜਾ ਹੋ ਗਿਆ ਇਹਨੂੰ।
ਹੂੰ ਲਓ ਜੀ, ਨੂਣ ਆਪਣਾ ਪੈ ਗਿਆ। ਤੇ ਗਰੇਵੀ ਦੇਖੋ, ਗਰੇਵੀ ਦੀ ਲੁੱਕ ਦੇਖੋ, ਐਨ ਬਣ ਗਈ ਕਿ ਨਾ? ਹੈ ਆਹ ਦੇਖੋ ਗਰੇਵੀ ਹੈ, ਗਰੇਵੀ ਐਨ ਬਣ ਗਈ,
ਐਨ ਕੜਾਹ ਵਾਂਗੂ ਹੋ ਰਹੀ ਗਾੜੀ
ਕੜਾਹ ਜਿਹਾ ਬਣ ਗਿਆ।
ਹਨਾ।
ਹਾਂ ਲਓ ਜੀ, ਇੱਧਰ ਰੱਬ ਨੇ ਵੀ ਰੌਣਕ ਲਾਈ ਪਈ ਐ। ਹੈਂ ਹਵਾ ਹੁਣ ਰੁਕੀ ਆ, ਹਵਾ ਪੂਰੀ ਚੱਲ ਰਹੀ ਤੀ, ਆ ਹੁਣ ਮੀਂਹ ਕਰਕੇ ਹਵਾ ਰੁਕੀ ਆ। ਅੱਜ ਇੱਕ ਤਾਂ ਮਨਚੂਰੀਅਨ ਬਣ ਰਹੇ ਆ ਉੱਪਰ ਤੇ ਭਾਈ, ਹਾਂ ਰੱਬ ਨੇ ਵੀ ਬਰਸਾਤ ਕਰਤੀ, ਬੱਦਲ ਭੱਜੇ ਜਾ ਰਹੇ ਆ।
ਬਰਸਾਤ ਹੋ ਰਹੀ।
ਕਿਆ ਬਾਤ ਹੈ। ਹੈਂ ਠੰਡੇ ਮੌਸਮ 'ਚ ਘਰ ਦੇ ਬਣਾਏ ਹੋਏ ਮਨਚੂਰੀਅਨ। ਮਿਲੋ ਜੀ ਇੱਧਰ ਪ੍ਰਾਹੁਣਾ ਸਾਹਿਬ ਨੂੰ। ਇੱਧਰ ਟੱਬਰ ਸਾਡਾ ਸਾਰਾ ਰੈਡੀ ਬੈਠਾ ਹੈ ਮਨਚੂਰੀਅਨ ਖਾਣ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ ਮੂੰਹ ਚ ਗੰਗਾ ਨਹੀਂ ਪਾਣਾ।
ਹਾਂ ਹਾਂਜੀ,
ਹਾਂਜੀ, ਸਾਰਿਆਂ ਨੂੰ।
ਇੱਕ ਵਾਰ ਫੇਰ ਬੁਲਾਓ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲੱਡੂ ਆ ਲੱਡੂ ਸਾਡਾ ਇਹ। ਲਓ ਜੀ, ਮੀਂਹ ਨੇ ਰੌਣਕਾਂ ਲਾਈਆਂ ਹੋਈਆਂ ਭਾਈ ਪੂਰੀਆਂ। ਤੇ ਮਨਚੂਰੀਅਨ ਆਪਣੇ ਹੋ ਗਏ ਤਿਆਰ, ਹੁਣ ਛਕਾਈਏ ਘਰਦਿਆਂ ਨੂੰ ਮਨਚੂਰੀਅਨ। ਲਓ ਜੀ, ਹੁਣ ਵਿੱਚ ਲੱਗੇ ਪੈਣ ਭਾਈ ਮਨਚੂਰੀਅਨ, ਤੇ ਹੋ ਗਿਆ ਕੰਮ ਆਪਣਾ ਸਾਰਾ ਰੈਡੀ, ਮਨਚੂਰੀਅਨ ਪੈ ਗਏ ਹਨਾ। ਹੁਣ ਬਣੀ ਆ ਜੀ ਗੱਲ ਐਨ ਅਸਲ 'ਚ ਆਪਣੀ। ਲਓ ਭਾਈ, ਬਣ ਗਏ ਮਨਚੂਰੀਅਨ। ਹੈਂ ਤੁਸੀਂ ਵੀ ਭਾਈ ਟਰਾਈ ਕਰਕੇ ਦੇਖਿਓ ਘਰਾਂ, ਹੌਲੀ ਹੌਲੀ ਹੱਥ ਪੱਲਾ ਮਾਰੂਗੇ ਤਾਂ ਹੀ ਲੋਟ ਆਉਣਾ ਕੰਮ ਹੈ। ਜੇ ਆਪਾਂ ਕਹੀਏ ਵੀ ਸਾਨੂੰ ਬਣਾਉਣੇ ਨਹੀਂ ਆਉਂਦੇ, ਜੇ ਕੋਈ ਆਪਾਂ ਹੱਥ ਪੱਲਾ ਮਾਰੂਗੇ ਪਤਾ ਨੌਲੇਜ ਮਿਲੀ ਜਾਂਦੀ। ਹੁਣ ਸਾਨੂੰ ਪਹਿਲਾਂ ਪਤਾ ਨਹੀਂ ਤਾਂ ਵੀ ਹੈ ਦੀਦੀ ਵੀ ਬੇਸਣ ਵੀ ਪੈਣਾ।
ਹਾਂ, ਵੀ ਬੇਸਣ ਵੀ ਪੈਣਾ।
ਦੇਖ ਲਓ, ਹਾਂ ਆਪਣਾ ਤਜਰਬਾ ਕਰਕੇ ਦੇਖਿਆ ਭਾਈ, ਐਨ ਇੱਕ ਨੰਬਰ ਬਣੇ ਆ ਮਨਚੂਰੀਅਨ। ਤੇ ਆ ਤੁਸੀਂ ਦੇਖ ਸਕਦੇ ਆ, ਹੈਂ ਇੱਕ ਇੱਕ ਕੌਲੀ ਸਾਰਿਆਂ ਨੂੰ ਆ ਜਾਣੀ।
ਲਓ ਜੀ, ਚਾਹੇ ਨਾ ਰੱਜ ਆਵੇ ਨਾ ਆਵੇ, ਪਰ ਸਵਾਦ ਸਭ ਨੂੰ ਦੇਖ ਲੈਣਾ।
ਗੱਲ ਪਤਾ ਕਿਆ ਏ, ਜਿਹੜਾ ਆਪ ਚੀਜ਼ ਬਣਾਈ ਵੀ ਆ ਆਹਾ ਉਹਦਾ ਟੇਸਟ ਲੱਗੇ ਹੁੰਦਾ।
ਹਾਂ, ਉਹ ਤਾਂ ਹੈ।
ਹੁਣ ਕੱਦਾਂ ਐ ਲੱਗਿਆ ਵਾ, ਮੂੰਹ 'ਚ ਪਾਣੀ ਆਈ ਜਾਂਦਾ ਵੀ ਭਾਈ ਕਾਦ ਖਾਈਏ ਹਨਾ, ਟੇਸਟ ਕਰੀਏ।
ਲਓ ਜੀ, ਹੋ ਗਏ ਰੈਡੀ।
ਲਓ ਭਾਈ, ਮਨਚੂਰੀਅਨ ਹੋ ਗਏ ਆਪਣੇ ਰੈਡੀ। ਤੇ ਹੁਣ ਧਨੀਆ ਪਾ ਦੇ ਦੀ ਇਹਦੇ ਮਹਾਂ, ਧਨੀਏ ਵਾਲੀ ਗੱਲਬਾਤ।
ਧਨੀਆ ਚੀਰ ਕੇ ਪਾ ਦਿੰਦੇ ਨਾ ਥੋੜਾ ਜਿਹਾ ਧਨੀਆ ਉਹ ਪਾ
ਧਨੀਆ ਤਾਂ ਫਿਰ ਲੈ ਦੀ ਉਹ ਗੱਲਬਾਤ ਬਣਾਉਂਦਾ ਹੁੰਦਾ ਚੀਜ਼ ਦੀ। ਤੇ ਫਿਰ ਹੁਣ ਭਾਈ ਧਨੀਆ ਧੁਨੀਆ ਅਸੀਂ ਪਾ ਲੈਣਾ ਤੇ ਮਿਲਦੇ ਆ ਫਿਰ ਤੁਹਾਨੂੰ ਹੁਣ ਪਰਿਵਾਰ ਨੂੰ ਛਕਾਉਂਦੇ ਆ ਤੇ ਨਾਲੇ ਫਿਰ ਤੁਹਾਨੂੰ ਦੱਸਦੇ ਆ ਵੀ ਕਿਵੇਂ ਦੇ ਬਣੇ ਆ। ਲਓ ਜੀ, ਆਪਣਾ ਧਨੀਆ ਪੈ ਗਿਆ ਐਨ, ਹੁਣ ਬਣੀ ਗੱਲ ਐਨ ਹਰਿਆਲੀ ਜੀ ਆ ਗਈ ਉੱਪਰ ਹਨਾ। ਧਨੀਏ ਦੀ ਖੁਸ਼ਬੂ ਆ ਜਿਹੜੀ ਉਹ ਤਾਂ ਬਾਈ ਵੱਖਰੀ ਹੋਵਾ। ਧਨੀਆ ਬਣਾਉਂਦਾ ਅਸਲੇ ਗੱਲ ਗੱਲਬਾਤ, ਕੋਈ ਵੀ ਚੀਜ਼ ਆ ਚਾਹੇ, ਧਨੀਏ ਦੀ ਖੁਸ਼ਬੂ ਤਾਂ ਲੈਦੀ ਉਹ ਹੁੰਦੀ ਹਨਾ। ਤੇ ਹੁਣ ਪਹਿਲਾਂ ਆਪਾਂ ਫਾਦਰ ਸਾਹਿਬ ਔਰ ਮਦਰ ਨੂੰ ਕਰਾਈਏ ਟੇਸਟ, ਮੰਮੀ ਔਰ ਪਾਪਾ ਜੀ ਨੂੰ ਪੁੱਛਦੇ ਆ ਉਹਨਾਂ ਦੇ ਰਿਜ਼ਲਟ ਵੀ ਕਿਹੋ ਜਿਹੀ ਬਣੀ ਆ ਚੀਜ਼। ਪਾਪਾ ਜੀ ਦੇ ਤਾਂ ਵੈਸੇ ਇਹ ਫੇਵਰੇਟ ਆ, ਪਾਪਾ ਜੀ ਜਦੇ ਕਹਿ ਦਿੰਦੇ ਹੁੰਦੇ ਹੈ ਦੀਦੀ ਯਾਰ ਉੱਪਰ ਨੂੰ ਜਾਣਾ ਬੰਦੇ ਯਾਰ ਨਾ ਨਾ ਮਨਚੂਰੀਅਨ ਵੀ ਨਹੀਂ ਉਹ ਲਿਆਈ, ਮੈਂ ਕਿਹਾ ਮਨਚੂਰੀ।
ਇਹ ਮਨਚੂਰੀਅਨ ਲੈ ਕੇ ਆਏ। ਹਾਂ,
ਪਾਪਾ ਜੀ ਦੇ ਭਾਈ ਇਹ ਫੇਵਰੇਟ ਆ। ਲਓ ਜੀ, ਹੁਣ ਕੌਲੀਆਂ ਆਪਣੀਆਂ ਸਾਰੀਆਂ ਲੱਗ ਗਈਆਂ ਲਾਈਨ 'ਚ ਹੈਂ। ਦੇਖ ਲਓ ਇੰਨੇ ਜਣਿਆਂ 'ਚ ਵਰਤਣਾ ਇਹ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਹਜੇ ਗਿਣੇ ਨਹੀਂ, ਇੱਕ ਅੱਧਾ ਹੋਰ ਵੱਧ ਸਕਦਾ।
ਹਾਲੇ ਤਾਂ ਗਿਣੇ ਵੀ ਨਹੀਂ ਅਸੀਂ, ਹਜੇ ਹੋਰ ਵੀ ਵੱਧ ਸਕਦਾ ਜੀ।
ਹਾਂ, ਤੇ ਹੁਣ ਟੇਸਟ ਕਰਕੇ ਭਾਈ, ਟੇਸਟ ਕਰਨ ਲੱਗੇ ਤੁਹਾਨੂੰ ਮਿਲਦੇ ਆ, ਪੁੱਛਦੇ ਆ ਪਾਪਾ ਜੀ ਤੇ ਰਿਜ਼ਲਟ ਕਿਹੋ ਜਿਹਾ ਏ, ਮਨਚੂਰੀ ਕਿਹੋ ਜਿਹੀ ਬਣੀ ਆ। ਭਾਈ ਕਰੋ ਫਿਰ ਚੈੱਕ ਭਾਈ ਮਨਚੂਰੀਅਨ। ਹੈਂ ਕਹਾਣੇ ਪਾਪਾ ਜੀ ਦੇ ਮਨਚੂਰੀ।
ਵਾਹ ਬਈ ਵਾਹ। ਹੂੰ।
ਲੈ ਬੰਟੀ।
ਆ
ਦੱਸੋ ਵੇ ਜੀਜਾ ਜੀ ਤੁਸੀਂ ਵੀ ਛੱਕ ਕੇ ਛੱਕ ਵੀ ਮਿੱਤਰਾ ਤੂੰ ਵੀ ਬਾਈ, ਬਾਈ ਦਾ ਜਨਮ ਦਿਨ ਆ, ਹੈਂ ਬਾਈ ਦੇ ਜਨਮ ਦਿਨ ਦੀ ਪਾਰਟੀ ਆ।
ਆ ਤਾਂ ਸਾਡੇ ਜੋ ਉਹਦੀ ਪਸੰਦ ਦੀ। ਮੈਂ ਤਾਂ ਵਧੀਆ ਬਣੀ।
ਗਰਮ ਆ ਪੁੱਤ ਲੈ।
ਦੱਸਦੇ ਹੁਣ ਭਾਈ ਛੱਕ ਕੇ।
ਵਧੀਆ।
ਹੈਂ ਮਾਤਾ ਬਣ ਗਈ ਗੱਲ?
ਹੂੰ।
ਹੈ ਤਾਂ ਅਸੀਂ ਕੱਚੇ ਪੱਕੇ ਜੀ ਤੇ ਸ਼ੈਫ ਹੈ ਜੀ।
ਨਹੀਂ।
ਨਾ ਠੀਕ ਹੈ।
ਠੀਕ ਆ ਇੱਕ ਨੰਬਰ।
ਵਧੀਆ ਬਣਿਆ।
ਹਾਂ
ਨਹੀਂ ਭਾਈ, ਬੋਲਿਓ ਸੱਚ, ਝੂਠ ਨਾ ਬੋਲਿਓ ਕੋਈ, ਸਾਡਾ ਦਿਲ ਰੱਖਣੇ ਵਾਸਤੇ ਨਾ ਬੋਲਿਓ,
ਹਾਂ, ਇਹ ਵੀ ਗੱਲ ਠੀਕ ਆ, ਸੱਚ ਬੋਲਿਓ।
ਹੁਣ ਬਹਿ ਜਾ, ਬਹਿ ਜਾ।
ਸੱਚ ਬੋਲਿਓ।
ਵੇ ਆਹੀ ਹੋ ਸਕਦਾ ਭਾਈ, ਚਮਚਾ ਤੂੰ ਖਾ ਕੇ ਦੇਖ ਲੈ।
ਹੈਂ ਬਾਪਾ ਜੀ,
ਬਹੁਤ ਵਧੀਆ।
ਇਹ ਵੀ ਗੱਲ ਠੀਕ ਆ।
ਆ ਲੈ, ਤੂੰ ਵੀ ਕਰ ਲੈ ਚੈੱਕ।
ਆ ਚਮਚਾ ਤੂੰ ਖਾ ਕੇ ਚੈੱਕ ਕਰਦਾ ਭਾਈ ਕਿਹੋ ਜਿਹੇ ਬਣੇ ਆ।
ਲੈ ਭਾਈ, ਤੂੰ ਵੀ ਦੇਖ ਲੈ।
ਨਹੀਂ, ਸੱਚੀ ਕਹਿੰਦੇ ਐ, ਵਧੀਆ ਏ।
ਹਾਂ, ਇੱਕ ਨੰਬਰ ਬਣੇ ਹੈ।
ਦਿਲ ਰੱਖਣੇ ਵਾਲੇ ਨਹੀਂ।
ਨਾ ਬਈ, ਸੱਚੀਓ ਵਧੀਆ ਏ, ਸਵਾਦ ਆ ਸੱਚੀਓ।
ਅੱਛਾ, ਹਾਂ
ਥੋੜਾ ਜਿਹਾ ਨੂਣ ਜ਼ਿਆਦਾ ਪੈ ਗਿਆ।
ਥੋੜਾ ਨੂਣ ਜ਼ਿਆਦਾ।
ਨੂਣ ਜ਼ਿਆਦਾ ਪੈ ਗਿਆ।
ਅੱਛਾ ਠੀਕ ਆ ਠੀਕ ਆ।
ਤਾਂ ਲੱਗਦਾ ਹੈ ਨਾ।
ਠੀਕ ਆ ਤਾਂ।
ਇਹ ਚਲੋ ਠੀਕ, ਚਲੋ ਕੋਈ ਨਾ।
ਮਾੜਾ ਜਿਹਾ ਜਦੋਂ। ਇਹ ਘੱਟ ਖਾਣੇ ਵਾਲੇ ਬੰਦੇ ਆ।
ਉਹ ਮਾੜਾ ਮੋਟਾ ਤਾਂ ਫਿਰ ਹੁਣ ਹਜੇ ਕੱਚੇ ਤੇ ਨਾ ਬੰਦੇ ਤਾਂ ਕਰਕੇ।
ਨਹੀਂ ਪਤਾ ਕਾਹਤੇ ਹੋ ਗਿਆ, ਅਸੀਂ ਜਦ ਬਣਾ ਰਹੇ ਤੇ ਨਾ ਪਾਣੀ ਛੱਡਤਾ ਉਹਨਾਂ ਨੇ, ਅਸੀਂ ਫਿਰ ਪਾਣੀ ਨਿਚੋੜ ਕੇ ਨੂਨ ਥੋੜਾ ਜਿਹਾ ਹੋਰ ਪਾਤਾ, ਉਹ ਤਾਂ ਹੋ ਗਿਆ,
ਹੂੰ ਹਾਂ, ਤਾਂ ਹੀ ਉਹ ਥੋੜਾ ਜ਼ਿਆਦਾ ਹੀ ਹੋ ਗਿਆ।
ਉਹ ਤਾਂ ਜ਼ਿਆਦਾ ਹੋ ਗਿਆ।
ਤਾਂ ਹੀ ਹੋ ਗਿਆ।
ਹਾਂ ਚਲੋ ਕੋਈ ਨਹੀਂ, ਗਾਹਾਂ ਨੂੰ ਤਜਰਬਾ ਸਹੀ।
ਨਾ, ਉਹ ਤਾਂ ਵਧੀਆ ਬਣ ਗਏ ਆ।
ਹਾਂ ਚਲੋ,
ਗਾਹਾਂ ਨੂੰ ਅਸੀਂ ਪਹਿਲਾਂ ਨਿਚੋੜ ਲਿਆ ਕਰੂੰਗੇ ਹਨਾ।
ਹਾਂ ਠੀਕ ਆ ਜੀ, ਫਿਰ ਤੁਹਾਨੂੰ ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ।
ਮੈਨੂੰ ਪਤਾ ਲੱਗ ਗਿਆ ਨਾ।
ਹਾਂਜੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।